ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਮੇਰੀਆਂ ਗੱਲਾਂ ਬਾਤਾਂ ਜਿਹੜੀਆਂ ਹੋਣਗੀਆਂ, ਉਹਨਾਂ ਦੇ ਜਵਾਬ ਤੁਸੀਂ ਕਮੈਂਟਾਂ 'ਚ ਜ਼ਰੂਰ ਦੇਣੇ ਆ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਬਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਦੇਖੋ ਜੀ, ਆਪਣੀਆਂ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀ ਆਪਣੀਆਂ ਘਰੇਲੂ ਜਿਹੀਆਂ ਹੀ ਗੱਲਾਂ ਹੁੰਦੀਆਂ ਨੇ, ਫੇਰ ਵੀ ਕੋਈ ਕਹਿੰਦੇ ਹੁੰਦੇ ਨੇ ਪੂਰੀ ਮੱਤ ਦਾ ਮਾਲਕ ਨਹੀਂ ਹੁੰਦਾ, ਸਾਡੇ 'ਚ ਵੀ ਕਾਫੀ ਕਮੀਆਂ ਹੋਣਗੀਆਂ। ਵੀ ਜੋ ਵੀ ਗੱਲਬਾਤ ਹੁੰਦੀ ਹੈ ਸਹੀ ਤਰੀਕੇ ਨਾਲ, ਸਾਨੂੰ ਵੀ ਪਤਾ ਲੱਗੇ ਵੀ ਸੂਝਵਾਨ ਭੈਣ ਭਾਈ ਦਾ ਕਮੈਂਟ ਆਇਆ, ਸਹੀ ਤਰੀਕੇ ਨਾਲ ਜਵਾਬ ਦਿਆ ਕਰੋ, ਠੀਕ ਹੈ ਜੀ। ਕਈ ਗੱਲਾਂ ਹੁੰਦੀਆਂ ਨੇ ਸਾਨੂੰ ਜਿਹੜੀਆਂ ਟੱਚ ਕਰ ਜਾਂਦੀਆਂ ਨੇ। ਮੈਨੂੰ ਬੜੀ ਤਕਲੀਫ ਹੋਈ ਵੈਸੇ ਇਹਨਾਂ ਗੱਲਾਂ ਤੋਂ। ਕੁਛ ਦਿਨ ਪਹਿਲਾਂ ਮੈਂ ਇੱਕ ਸ਼ਾਰਟ ਪਾਇਆ ਸੀ, ਜਿਹੜੀ ਔਰਤ ਆਦਮੀ ਦੇ ਸਿਰ ਤੇ ਜਿੰਨੀ ਐਸ਼ ਕਰ ਸਕਦੀ ਹੈ, ਆਦਮੀ ਦੇ ਸਿਰ ਤੇ ਹਰ ਇੱਕ ਸੁੱਖ ਮਾਣ ਸਕਦੀ ਹੈ, ਆਦਮੀ ਤੇ ਹੀ ਔਰਤ ਦਾ ਜ਼ੋਰ ਹੁੰਦਾ ਹੈ, ਠੀਕ ਹੈ ਜੀ। ਪਹਿਲਾਂ ਮਾਪਿਆਂ ਦੇ ਘਰ ਮਾਪਿਆਂ ਤੇ ਜ਼ੋਰ ਹੁੰਦਾ ਹੈ, ਦੂਜਾ ਸਹੁਰੇ ਘਰ ਆ ਕੇ ਜਿੰਨਾ ਜ਼ੋਰ ਆਦਮੀ ਤੇ ਹੁੰਦਾ ਹੈ ਔਰਤ ਦਾ, ਹੋਰ ਕਿਸੇ ਰਿਸ਼ਤੇ ਤੇ ਨਹੀਂ ਹੁੰਦਾ। ਆਪਣੇ ਧੀਆਂ ਪੁੱਤਾਂ ਤੇ ਵੀ ਨਹੀਂ ਉਹ ਜ਼ੋਰ ਹੁੰਦਾ ਜਿਹੜਾ ਇੱਕ ਆਦਮੀ ਤੇ ਆਪਾਂ ਨਹੋਰੇ ਝਾੜਦੀ ਆ ਔਰਤ। ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹਦੇ ਵਿੱਚ ਕਾਫੀ ਕਮੈਂਟ ਆਏ, ਕਮੈਂਟ ਆਏ ਭੈਣਾਂ ਦੇ ਜ਼ਿਆਦਾਤਰ। ਤੁਸੀਂ ਕਹਿੰਦੇ ਆਦਮੀਆਂ ਦੀ ਪੱਖ ਦੀ ਗੱਲ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਤੁਹਾਡੇ ਧੀਆਂ ਨਹੀਂ ਹੋਣੀਆਂ, ਤੁਸੀਂ ਇਹੀ ਕਹਿੰਦੇ ਹੋ ਵੀ ਆਦਮੀ ਹੀ ਸਹੀ ਹੈ। ਮੈਂ ਉਹਨਾਂ ਭੈਣਾਂ ਨੂੰ ਕਹਿਣਾ ਚਾਹੂੰਗੀ ਵੀ ਮੈਂ ਹਰ ਇੱਕ ਪੱਖ ਦੀ ਗੱਲ ਕਰਦੀ ਹਾਂ, ਮੈਂ ਕਿਸੇ ਇੱਕ ਦੇ ਪੱਖ ਦੀ ਗੱਲ ਨਹੀਂ ਕਰਦੀ। ਮੈਂ ਨਣਦਾਂ ਦੀ ਵੀ ਗੱਲ ਕੀਤੀ ਹੈ, ਮੈਂ ਭਰਜਾਈਆਂ ਦੀ ਵੀ ਗੱਲ ਕੀਤੀ ਹੈ, ਮੈਂ ਸੱਸ ਦੀ ਵੀ ਗੱਲ ਕੀਤੀ ਹੈ, ਮੈਂ ਨੂੰਹ ਦੀ ਵੀ ਗੱਲ ਕੀਤੀ ਹੈ। ਮੈਂ ਆਦਮੀਆਂ ਦੇ ਰਿਲੇਟਡ ਵੀ ਹਰ ਇੱਕ ਰਿਸ਼ਤੇ ਦੀ ਗੱਲ ਕਰਦੀ ਹਾਂ, ਜਿਹੜੀਆਂ ਨਹੀਂ ਗੱਲਾਂ ਹੋਈਆਂ ਉਹ ਅੱਗੇ ਕਰਦੀ ਰਹੂੰਗੀ, ਠੀਕ ਹੈ ਜੀ। ਦੇਖੋ, ਆਪਾਂ ਹਰ ਇੱਕ ਲਫ਼ਜ਼ ਮੂੰਹੋਂ ਉਹੀ ਕੱਢੀਦਾ ਜਿਹੜਾ ਵਧੀਆ ਲੱਗੇ, ਸਾਡੇ ਭੈਣ ਭਾਈ ਨੂੰ ਕਿਸੇ ਨੂੰ ਟੱਚ ਨਾ ਕਰੇ। ਦੇਖੋ, ਜੇ ਅਸੀਂ ਵੈਸੇ ਹੀ ਕੋਈ ਉੱਦਾਂ ਗੱਲ ਕਰਾਂਗੇ ਵੀ ਹਾਂ ਚੰਗੇ ਨੂੰ ਵੀ ਅਸੀਂ ਮਾੜਾ ਜਾਂ ਅਸੀਂ ਮਾੜੇ ਨੂੰ ਵੀ ਚੰਗਾ ਕਹਾਂਗੇ, ਉਹ ਫਿਰ ਗੱਲ ਨਹੀਂ ਹੁੰਦੀ, ਉਹ ਚਾਪਲੂਸੀ ਹੁੰਦੀ ਆ, ਠੀਕ ਹੈ। ਜਿਹੜਾ ਆਪਣਾ ਟੌਪਿਕ ਚੱਲਦਾ ਵੀਡੀਓ 'ਚ ਚੱਲ ਰਿਹਾ ਟੌਪਿਕ ਹੈ, ਉਹਦੇ ਆਧਾਰ ਤੇ ਆਪਾਂ ਗੱਲ ਸਖਤ ਹੋਊ ਸਖਤ ਕਰਾਂਗੇ, ਸਹੀ ਪਿਆਰ ਦੀ ਗੱਲ ਹੋਊ ਆਪਾਂ ਪਿਆਰ ਨਾਲ ਕਰਾਂਗੇ। ਜਿੱਦਾਂ ਦਾ ਹਿਸਾਬ ਹੁੰਦਾ ਵੀ ਜਿੱਦਾਂ ਦਾ ਟੌਪਿਕ ਚੱਲਦਾ ਆਪਣਾ, ਹੈ ਨਾ। ਮੈਂ ਵੀਰਾਂ ਦੀ ਗੱਲ ਕਰਤੀ ਬਈ ਹੈ ਨਾ, ਇੱਕ ਔਰਤ ਪਤੀ ਦੇ ਸਿਰ ਤੇ ਹੀ ਸਾਰਾ ਕਹਿੰਦੇ ਨੇ ਜਨਮ ਮਾਣਦੀ ਹੈ। ਬਈ ਕਈ ਭੈਣਾਂ ਨੂੰ ਬਹੁਤ ਤਕਲੀਫ ਆਈ, ਕਹਿੰਦੇ ਤੁਸੀਂ ਆਦਮੀਆਂ ਦੇ ਪੱਖ ਦੀ ਗੱਲ ਕਰਦੇ ਹੋ, ਆਦਮੀਆਂ ਨੂੰ ਖੁਸ਼ ਕਰਨ ਦੇ ਮਾਰੇ ਤੁਸੀਂ ਆਦਮੀਆਂ ਦੇ ਪੱਖ ਦੀ ਗੱਲ ਕਰਦੇ ਹੋ, ਤੁਸੀਂ ਫੇਸਬੁੱਕ ਤੇ ਆ ਜਾਂਦੇ ਹੋ, ਆਏ ਆ ਜੇ ਆ ਉਹ ਹੈ, ਕਾਫੀ ਜਨਾਨੀਆਂ ਆਦਮੀਆਂ ਤੋਂ ਬਹੁਤ ਦੁਖੀ ਨੇ। ਦੇਖੋ, ਮੈਂ ਉਹਨਾਂ ਗੱਲਾਂ ਨਾਲ ਵੀ ਸਹਿਮਤ ਹਾਂ। ਕੁਛ ਘਰਾਂ 'ਚ ਲਾ ਲਓ, ਮੈਂ ਇੱਕ ਸੱਸ ਨੂੰਹ ਦੀ ਗੱਲ ਕਰੀ ਆ, ਮੈਂ ਨੂੰਹ ਚੰਗੀ ਦੀ ਗੱਲ ਕਰੀ ਆ, ਕੁਛ ਘਰਾਂ 'ਚ ਨੂੰਹਾਂ ਮਾੜੀਆਂ ਵੀ ਹੋਣਗੀਆਂ। ਮਾੜਾ ਇਨਸਾਨ ਮਾੜਾ ਨਹੀਂ ਹੁੰਦਾ, ਇਨਸਾਨ ਦਾ ਸੁਭਾਅ ਮਾੜਾ ਹੁੰਦਾ ਹੈ। ਠੀਕ ਹੈ ਜੀ। ਹੁਣ ਜੇ ਜੇ ਤੁਹਾਡੇ ਘਰ 'ਚ ਕੋਈ ਪ੍ਰੋਬਲਮ ਚੱਲਦੀ ਆ, ਤੁਹਾਡੀ ਨਹੀਂ ਤੁਹਾਡੇ ਹਸਬੈਂਡ ਨਾਲ ਬਣਦੀ ਹੈਗੀ, ਬਾਕੀ ਦੁਨੀਆ ਦਾ ਕੀ ਕਸੂਰ ਹੈ? ਚੰਗੇ ਤੋਂ ਚੰਗੇ ਵੀਰ ਬੈਠੇ ਨੇ, ਚੰਗੀਆਂ ਤੋਂ ਚੰਗੀਆਂ ਭੈਣਾਂ ਬੈਠੀਆਂ ਨੇ, ਚੰਗੇ ਤੋਂ ਚੰਗੇ ਪਰਿਵਾਰ ਬੈਠੇ ਨੇ। ਅਸੀਂ ਕਿਸੇ ਦਾ ਨਾਂ ਲੈ ਕੇ ਤਾਂ ਵੀਡੀਓ ਬਣਾਉਂਦੇ ਨਹੀਂ, ਠੀਕ ਹੈ ਜੀ। ਤੁਹਾਨੂੰ ਅਸੀਂ ਜਾਣੀਏ ਨਾ ਬੁੱਝੀਏ ਨਾ, ਤੁਸੀਂ ਸਾਨੂੰ ਨਹੀਂ ਜਾਣਦੇ ਹੈਗੇ। ਮੈਂ ਭੈਣ ਦਾ ਨਾਂ ਪੜ੍ਹਿਆ ਸੀ ਕਿ ਰਵਿੰਦਰ ਕੌਰ, ਪਤਾ ਨਹੀਂ ਐਦਾਂ ਕੁਛ ਸੀਗਾ। ਦੇਖਣ ਨੂੰ ਤਾਂ ਬੜੀ ਸੂਝਵਾਨ ਜਿਹੀ ਲੱਗੀ, ਪਰ ਉਹਨੇ ਗੱਲਾਂ ਬੜੀਆਂ ਘਟੀਆ ਕੀਤੀਆਂ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਦੇਖੋ, ਜਿਹੋ ਜਿਹਾ ਸਾਡੇ ਘਰ 'ਚ ਵਰਤਾਵ ਹੁੰਦਾ, ਆਪਾਂ ਉੱਦਾਂ ਦੀ ਗੱਲ ਕਰ ਲੈਂਦੇ ਹਾਂ, ਹਨਾ। ਮੈਂ ਮੰਨਦੀ ਹਾਂ ਕਾਫੀ ਭੈਣਾਂ ਤੰਗ ਹੋਣੀਆਂ, ਕਈ ਵਾਰ ਕਈ ਵੀਰ ਡਰਿੰਕ ਵੱਧ ਕਰਦੇ ਨੇ, ਕਈ ਘਰਾਂ 'ਚ ਜੋੜਿਆਂ ਦੀ ਆਪਸ ਵਿੱਚ ਵਿਚਾਰੇ ਨਹੀਂ ਮਿਲਦੇ ਹੈਗੇ, ਬਹੁਤ ਗੱਲਾਂ ਹੋ ਜਾਂਦੀਆਂ ਨੇ। ਜੇ ਹੁਣ ਤੁਸੀਂ ਕਹੋ ਸਾਡੀ ਵੀਡੀਓ ਨੂੰ ਲੈ ਕੇ ਹੀ ਤੁਸੀਂ ਅੱਗ ਕੱਢਣੀ ਹੈ ਆਪਣੀ ਕਮੈਂਟ ਰਾਹੀਂ, ਅਸੀਂ ਤੁਹਾਡਾ ਨਾਂ ਲੈ ਕੇ ਤਾਂ ਵੀਡੀਓ ਬਣਾਈ ਨਹੀਂ। ਹੁਣ ਲਾ ਲਓ ਵੀ ਮੇਰੀ ਕਿਸੇ ਰਿਸ਼ਤੇ ਨਾਲ ਨਹੀਂ ਬਣਦੀ, ਮੈਂ ਤਾਂ ਉਸ ਰਿਸ਼ਤੇ ਦੇ ਰਿਲੇਟਡ ਵੀ ਵੀਡੀਓ ਪਾ ਦਿੰਦੀ ਹਾਂ। ਹੁਣ ਮੈਂ ਲਾ ਲਓ ਸੱਸ ਨੂੰਹ ਦੀ ਵੀਡੀਓ ਪਾਈ ਹੈ ਵੀ ਸੱਸ ਚੰਗੀ ਹੈ, ਨੂੰਹ ਮਾੜੀ ਹੈ, ਮੈਂ ਵੀ ਨੂੰਹ ਹਾਂ, ਫਿਰ ਮੈਂ ਤਾਂ ਉੱਥੇ ਉਹ ਵੀਡੀਓ ਪਾਵਾਂ ਹੀ ਨਾ। ਤੁਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਅਸੀਂ ਵੀ ਲੋਕਾਂ ਦੀਆਂ ਵੀਡੀਓ ਦੇਖਦੇ ਹਾਂ, ਅਸੀਂ ਲੋਕਾਂ ਦੇ ਵਿਚਾਰ ਦੇਖਦੇ ਹਾਂ, ਲੋਕਾਂ ਦੇ ਅਸੀਂ ਸ਼ਾਰਟਾਂ 'ਚ ਬਹੁਤ ਕੁਝ ਦੇਖਦੇ ਹਾਂ, ਦੁਨੀਆਂਦਾਰੀ 'ਚ ਵਿਚਰਦੇ ਹਾਂ। ਆਪਣੀ ਵੀ ਕਈ ਰਿਸ਼ਤਿਆਂ ਨਾਲ ਨਹੀਂ ਬਣਦੀ ਹੋਣੀ, ਆਪਣੀ ਵੀ ਕਈ ਗੁਆਂਢੀਆਂ ਨਾਲ ਨਹੀਂ ਬਣਦੀ ਹੋਣੀ। ਅਸੀਂ ਫਿਰ ਇਹ ਥੋੜ੍ਹੀ ਆ ਵੀ ਅਸੀਂ ਅਗਲੇ ਨੂੰ ਆਪਣੇ ਕਮੈਂਟ ਕਰਕੇ ਅਗਲੇ ਦੀ ਵੀਡੀਓ 'ਤੇ ਅਸੀਂ ਆਪਣੀ ਅੱਗ ਕੱਢੀਏ। ਰਹੀ ਗੱਲ ਆਦਮੀਆਂ ਦੀ, ਦੇਖੋ ਜੀ, ਮੈਂ ਇਹ ਗੱਲ ਕਹਿੰਦੀ ਹਾਂ, ਕਹਿੰਦੀ ਰਹੂੰਗੀ, ਇੱਕ ਔਰਤ ਆਦਮੀ ਦੇ ਸਿਰ 'ਤੇ ਹੀ ਰਾਣੀ ਹੈ। ਮੈਨੂੰ ਜ਼ਿੰਦਗੀ 'ਚ ਇੱਕ ਔਰਤ ਮਿਲੀ ਤੀ, ਉਹਦਾ ਘਰ ਵਾਲਾ ਬਹੁਤ ਡਰਿੰਕ ਕਰਦਾ ਸੀਗਾ। ਉਹਨੇ ਕਿਹਾ, ਕਹਿੰਦੀ ਵੀ ਇਹਦੇ ਨਾਲੋਂ ਤਾਂ ਇਹ ਮੁੱਕ ਜਾਵੇ ਤਾਂ ਚੰਗਾ। ਮੈਂ ਬਹੁਤ ਦੁਖੀ ਹਾਂ। ਹਾਂ, ਬੰਦਾ ਦੁਖੀ ਹੋ ਕੇ ਕਹਿ ਦਿੰਦਾ, ਕਿਸੇ ਰਿਸ਼ਤੇ ਨੂੰ ਵੀ ਕਹਿ ਦਿੰਦਾ, ਧੀਆਂ ਪੁੱਤਾਂ ਤੋਂ ਵੀ ਕਈ ਵਾਰ ਮਾਂ-ਬਾਪ ਦੁਖੀ ਹੋ ਜਾਂਦੇ ਨੇ, ਪਰ ਉਹੀ ਮੂੰਹ ਨੇ ਮੈਨੂੰ ਪਲਟਾ ਕੇ ਸ਼ਬਦ ਫਿਰ ਕੀ ਕਿਹਾ, ਅੱਜ ਮੈਂ ਉਹਦੇ ਬਿਨਾਂ ਕਮਲੀ ਹੋਈ ਹੋਈ ਹਾਂ, ਮੈਨੂੰ ਘਰ ਵੱਢ ਖਾਣ ਨੂੰ ਆਉਂਦਾ। ਉਸ ਬੰਦੇ ਦੀ ਥੋੜ੍ਹੇ ਦਿਨਾਂ ਬਾਅਦ ਡੈਥ ਹੋ ਗਈ ਤੀ, ਜਿਹੜਾ ਡਰਿੰਕ ਕਰਦਾ ਸੀਗਾ। ਦੇਖੋ ਜੀ, ਇਹ ਸੱਚਾਈ ਹੈ, ਮਾਪਿਆਂ ਨੇ ਆਪਾਂ ਨੂੰ ਇਹਨਾਂ ਦੇ ਲੜ ਲਾਇਆ, ਆਪਾਂ ਨੇ ਹਮੇਸ਼ਾ ਇਹਨਾਂ ਦੀਆਂ ਸੁੱਖਾਂ ਮੰਗੀਆਂ। ਠੀਕ ਹੈ, ਮੈਂ ਮੰਨਦੀ ਹਾਂ ਕਾਫੀ ਘਰਾਂ 'ਚ ਅਣਬਣ ਹੁੰਦੀ ਹੈ, ਪਰ ਸਾਰੇ ਨਹੀਂ। ਹੁਣ ਜੇ ਆਪਾਂ ਕਹੀਏ ਵੀ ਇੱਕ ਦੁਖੀ ਹੈ, ਆਪਾਂ ਸਾਰਿਆਂ ਨੂੰ ਇਹ ਸਾਰੇ ਹੀ ਕਹਿਣ ਵੀ ਹਾਂ ਆਦਮੀ ਤਾਂ ਵਾਕਿਆ ਹੀ ਮਾੜੇ ਨੇ, ਨਹੀਂ, ਤੀਵੀਂ ਰਾਜ ਕਰਦੀ ਹੈ ਆਪਣੇ ਆਦਮੀ ਦੇ ਸਿਰ 'ਤੇ, ਇਹ ਗੱਲ ਝੂਠ ਨਹੀਂ ਹੈਗੀ। ਤੁਸੀਂ ਇਹਨਾਂ ਗੱਲਾਂ ਨੂੰ ਲੈ ਕੇ, ਕਿਸੇ ਵੀ ਸਾਡੀ ਵੀਡੀਓ ਨੂੰ ਲੈ ਕੇ ਤੁਸੀਂ ਆਪਣਾ ਗੁੱਸਾ ਨਾ ਕੱਢਿਆ ਕਰੋ, ਉਹ ਤੁਹਾਡੇ ਆਪਣੇ ਪਰਸਨਲ ਮੈਟਰ ਨੇ। ਮੈਂ ਮੰਨਦੀ ਹਾਂ ਹੋ ਸਕਦਾ ਬਹੁਤ ਘਰਾਂ 'ਚ ਬਹੁਤ ਕੁਛ ਹੁੰਦਾ ਹੈ, ਅੱਧੀ ਦੁਨੀਆ ਕਿੱਦਾਂ ਦੀ ਹੈ, ਅੱਧੀ ਦੁਨੀਆ ਕਿੱਦਾਂ ਦੀ ਹੈ, ਆਪਾਂ ਕਰੋੜਾਂ ਦੀ ਆਬਾਦੀ 'ਚ ਰਹਿੰਦੇ ਹਾਂ। ਤੁਸੀਂ ਇੱਕ ਵੀਡੀਓ 'ਤੇ ਅਗਲੇ 'ਤੇ ਅੱਗ ਨਾ ਕੱਢਿਆ ਕਰੋ, ਮੈਂ ਫੇਰ ਮੁੜ ਕੇ ਕਹਿੰਦੀ ਹਾਂ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦੀ ਹਾਂ ਵੀ ਲਾ ਲਓ ਮੇਰੀ ਮੇਰੀ ਭਾਬੀ ਨਾਲ ਬਣਦੀ ਨਹੀਂ, ਪਰ ਮੇਰੀ ਮੇਰੀਆਂ ਨਣਦਾਂ ਨਾਲ ਬਹੁਤ ਬਣਦੀ ਆ। ਹੁਣ ਉੱਥੇ ਕੀ ਜਾਣੋਗੇ ਤੁਸੀਂ, ਮੇਰੇ 'ਚ ਘਾਟ ਹੈ ਜਾਂ ਮੇਰੀ ਭਾਬੀ 'ਚ ਘਾਟ ਹੈ? ਮੈਂ ਵੀ ਕਿਸੇ ਦੀ ਭਾਬੀ ਹਾਂ, ਮੈਨੂੰ ਆਪਣੀਆਂ ਨਣਦਾਂ ਬੜੀਆਂ ਪਿਆਰੀਆਂ ਨੇ। ਮੇਰੇ ਹੀ ਦੋ ਪਹਿਲੂ ਨੇ, ਮੈਂ ਨਣਦ ਹਾਂ ਕਿਸੇ ਦੀ ਔਰ ਮੈਂ ਭਾਬੀ ਵੀ ਹਾਂ ਕਿਸੇ ਦੀ। ਜੇ ਹੁਣ ਮੈਨੂੰ ਕੋਈ ਇੱਦਾਂ ਦਾ ਕਿਸੇ ਦੀ ਵੀਡੀਓ ਆ ਗਈ ਬਈ ਭਾਬੀਆਂ ਬਹੁਤ ਚੰਗੀਆਂ ਹੁੰਦੀਆਂ ਜਾਂ ਨਣਦਾਂ ਬਹੁਤ ਚੰਗੀਆਂ ਹੁੰਦੀਆਂ, ਉੱਥੇ ਮੈਂ ਆਪਣੀ ਅੱਗ ਕੱਢਾਂ, ਨਹੀਂ ਕੱਢਣੀ ਬਣਦੀ। ਅਸੀਂ ਇੱਦਾਂ ਦੀਆਂ ਵੀਡੀਓ ਪਾਉਂਦੇ ਹਾਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਮੈਂ ਇੱਦਾਂ ਦੀ ਵੀਡੀਓ ਪਾਉਂਦੀ ਹਾਂ, ਮੂੰਹੋਂ ਉਹੀ ਲਫ਼ਜ਼ ਕੱਢੀਦਾ ਜਿਹਨੂੰ ਅਸੀਂ ਸਾਰੇ ਪਰਿਵਾਰ 'ਚ ਬੈਠ ਕੇ ਵੀਡੀਓ ਨੂੰ ਸੁਣ ਸਕੀਏ। ਸਾਡੀਆਂ ਧੀਆਂ, ਸਾਡੇ ਪੁੱਤ, ਸਾਡੇ ਨਾਲ ਵੀ ਯਾਰ ਸਾਰੇ ਰਿਸ਼ਤੇ ਜੁੜੇ ਹੋਏ ਆ, ਅਸੀਂ ਵੀ ਕਬੀਲਦਾਰ ਹਾਂ, ਪੁੱਤ ਵੀ ਆ ਸਾਡਾ। ਬਹੁਤ ਸੋਚ ਸਮਝ ਕੇ ਕੈਮਰੇ ਸਾਹਮਣੇ ਆਉਣਾ ਪੈਂਦਾ, ਸੋਸ਼ਲ ਮੀਡੀਆ 'ਤੇ ਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤੁਸੀਂ ਕਮੈਂਟ ਕਰਨ ਲੱਗੇ ਵੀਰਾਂ ਦੇ ਪੱਖ ਦੀ ਗੱਲ ਕਰਦੇ ਤਾਂ ਤਾਂ ਭੈਣਾਂ ਟੁੱਟ ਕੇ ਪੈ ਜਾਂਦੀਆਂ ਨੇ ਵੀ ਤੁਸੀਂ ਇਹਨਾਂ ਨੂੰ ਚੰਗੇ ਕਾਹਤੇ ਕਹਿੰਦੇ ਹੋ। ਜੇ ਇੱਕ ਔਰਤ ਦੇ ਪੱਖ ਦੀ ਗੱਲ ਕਰਦੇ ਤਾਂ ਵੀਰ ਟੁੱਟ ਕੇ ਪੈ ਜਾਂਦੇ ਨੇ ਵੀ ਔਰਤਾਂ ਸਾਰੀਆਂ ਚੰਗੀਆਂ ਨਹੀਂ। ਮੈਂ ਬਿਲਕੁਲ ਸਹਿਮਤ ਹਾਂ ਇਸ ਚੀਜ਼ ਨਾਲ, ਨਾ ਸਾਰੇ ਵੀਰ ਸਾਰੇ ਚੰਗੇ ਨੇ, ਨਾ ਸਾਰੀਆਂ ਭੈਣਾਂ ਚੰਗੀਆਂ ਨੇ। ਕੁਛ ਲੋਕ ਕਿੱਦਾਂ ਦੇ ਆ, ਕੁਛ ਲੋਕ ਕਿੱਦਾਂ ਦੇ ਆ, ਪਰ ਸਾਡਾ ਕਮੈਂਟ ਕਰਨਾ ਨਹੀਂ ਬਣਦਾ।
ਕਮੈਂਟ ਸਹੀ ਤੁਲਨਾ ਤੁਲਨਾ ਕਰਿਆ ਕਰੋ ਗੱਲ ਦੀ, ਪਹਿਲਾਂ ਸਹੀ ਤੁਲਨਾ ਕਰਕੇ ਗੱਲ ਦੀ ਫਿਰ ਕਮੈਂਟ ਕਰਿਆ ਕਰੋ। ਉੱਥੇ ਤੁਹਾਡਾ ਵੀ ਦਿਮਾਗ ਦਿਖੇ ਵੀ ਤੁਸੀਂ ਕਿੰਨੀ ਕੁ ਸੋਚ ਦੇ ਮਾਲਕ ਹੋ। ਜਿਹੜਾ ਇੱਕ ਕਮੈਂਟ ਆ ਤੁਹਾਡੀ ਮੱਤ ਦੱਸ ਦਿੰਦਾ। ਜੇ ਹੁਣ ਕੁੜੀਆਂ ਦੇ ਪੱਖ ਦੀ ਗੱਲ ਕਰਦੇ ਤਾਂ ਮੁੰਡਿਆਂ ਦੇ ਕਮੈਂਟ ਆ ਜਾਂਦੇ ਨੇ, ਤੁਸੀਂ ਐਦਾਂ ਗੱਲ ਕਰਦੇ ਹੋ। ਮੁੰਡਿਆਂ ਦੀ ਕਰਦੇ ਤਾਂ ਕੁੜੀਆਂ ਟੁੱਟ ਕੇ ਪੈ ਜਾਂਦੀਆਂ ਨੇ। ਮੈਨੂੰ ਇਹੀ ਨਹੀਂ ਸਮਝ ਆਉਂਦੀ ਹੈਗੀ ਦੁਨੀਆ ਆਪਣਾ ਆਪਣੇ ਆਪ ਤੇ ਕਾਬੂ ਕਾਹਤੇ ਨਹੀਂ ਹੈਗਾ, ਦੁਨੀਆ ਸਹੀ ਗੱਲ ਕਿਉਂ ਨਹੀਂ ਸਵੀਕਾਰ ਕਰਦੀ ਹੈਗੀ। ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ। ਅਸੀਂ ਵੀ ਦੁਨੀਆਂਦਾਰੀ 'ਚ ਰਹਿੰਦੇ ਹਾਂ, ਸਾਡੇ ਵੀ ਰਿਸ਼ਤੇ ਜੁੜੇ ਹੋਏ ਆ, ਅਸੀਂ ਵੀ ਕਬੀਲਦਾਰ ਹਾਂ, ਸਾਡੇ ਵੀ ਘਰ 'ਚ ਬੱਚੇ ਆ, ਸਾਡੇ ਵੀ ਕੁੜੀਆਂ। ਹਾਂ, ਇੱਕ ਹੋਰ ਗੱਲ ਆਈ, ਜੇ ਸੱਸਾਂ ਦੀ ਗੱਲ ਕਰਦੇ, ਤੇਰੇ ਸੱਸ ਨਹੀਂ ਹੋਣੀ। ਹਾਂ, ਨਹੀਂ ਹੈਗੀ ਸੱਸ ਮੇਰੇ, ਨਹੀਂ ਹੈਗੀ, ਮੇਰੇ ਸਹੁਰਾ ਸਾਹਿਬ ਨਹੀਂ ਹੈਗੇ। ਮੈਂ ਅੱਗੇ ਵੀ ਕਈ ਵੀਡੀਓ 'ਚ ਕਿਹਾ ਮੇਰੇ ਸਹੁਰਾ ਸਾਹਿਬ ਨਹੀਂ ਹੈਗੇ, ਸੱਸ ਨਹੀਂ ਹੈਗੀ, ਪਰ ਮੈਂ ਨਣਦਾਂ ਦੀ ਬਹੁਤ ਇੱਜ਼ਤ ਕਰਦੀ ਹਾਂ, ਨਣਦਾਂ ਮੇਰੀ ਇੱਜ਼ਤ ਬਹੁਤ ਕਰਦੀਆਂ ਨੇ। ਬਾਈ ਜੀ, ਜਿਹੜਾ ਅੱਜ ਦਾ ਕਲਯੁਗੀ ਸਮਾਂ ਹੈ, ਜਿੱਥੇ ਮਾਪੇ ਵੀ ਬੈਠੇ ਨੇ ਨਾ, ਉੱਥੇ ਵੀ ਧੀਆਂ ਦੀ ਇੱਜ਼ਤ ਨਹੀਂ ਹੈਗੀ। ਅਗਲੇ ਜੁੱਤੀ ਵੱਟੇ ਨਹੀਂ ਧੀਆਂ ਨੂੰ ਸਿਆਣਦੇ। ਹੁਣ ਇਹ ਵੀ ਗੱਲ ਮੇਰੀ ਕਈਆਂ ਨੂੰ ਚੁੱਭ ਜਾਣੀ ਹੈ, ਮਾਪੇ ਬੈਠੇ ਵੀ ਹੋਣ ਨਾ, ਫੇਰ ਵੀ ਧੀਆਂ ਦਾ ਪੇਕਿਆਂ ਤੇ ਜ਼ੋਰ ਨਹੀਂ ਰਹਿੰਦਾ। ਸਾਨੂੰ ਇੰਨੀ ਕੁ ਲਿਆਕਤ ਹੈਗੀ ਆ ਵੀ ਕਿਹਦੇ ਨਾਲ ਕਿੱਦਾਂ ਰਹਿਣਾ, ਕਿਹਦੇ ਨਾਲ ਕਿੱਦਾਂ ਰਹਿਣਾ। ਸਾਡਾ ਬਸ ਇੱਕੋ ਸੁਭਾਅ ਭੈੜਾ, ਅਸੀਂ ਸਿੱਧੇ ਨਾਲ ਸਿੱਧੇ ਹਾਂ, ਪੁੱਠੇ ਨਾਲ ਪੁੱਠੇ ਹਾਂ। ਬਹੁਤ ਸਿੱਧੇ ਤੇ ਸਿੱਧੇ ਹੋ ਕੇ ਕੁਛ ਖੱਟਿਆ ਨਹੀਂ ਬਈ। ਸੋਈ ਗੱਲ ਹੈ, ਅਸੀਂ ਤਾਂ ਹਰ ਇੱਕ ਟੌਪਿਕ ਤੇ ਵੀਡੀਓ ਪਾਉਣੀ ਆ, ਪਾਉਂਦੇ ਰਹਾਂਗੇ। ਮੈਂ ਤਾਂ ਕਹਿੰਦੀ ਹਾਂ ਵੀ ਭੈਣਾਂ ਸਾਰੀਆਂ ਕੰਮ ਕਰੋ, ਕੋਈ ਅਸੀਂ ਠੁਮਕੇ ਨਹੀਂ ਮਾਰਦੀਆਂ, ਕੋਈ ਅਸੀਂ ਆਪਣੀ ਨੁਮਾਇਸ਼ ਨਹੀਂ ਕਰਦੀਆਂ ਹੈਗੀਆਂ। ਬੈਠੇ ਆ, ਸਰਦਾਰ ਜੀ ਮੇਰੇ ਸਾਹਮਣੇ ਬੈਠੇ ਆ, ਠੀਕ ਹੈ, ਬੇਟਾ ਵੀ ਬੈਠਾ ਹੁੰਦਾ ਸਾਹਮਣੇ ਜਿਸ ਟਾਈਮ ਮੈਂ ਵੀਡੀਓ ਬਣਾਉਂਦੀ ਆ। ਮੈਨੂੰ ਪਤਾ ਵੀ ਜੇ ਮੂੰਹੋਂ ਇੱਕ ਲਫ਼ਜ਼ ਵੀ ਗਲਤ ਨਿਕਲ ਗਿਆ ਫਿਰ ਮੇਰੇ ਨਾਲ ਬਣਨੀ ਕੀ ਹੈ। ਸੋ ਇਹੀ ਗੱਲਾਂ, ਸਹੀ ਨੂੰ ਸਹੀ ਰਹਿਣ ਦਿਆ ਕਰੋ। ਮੈਂ ਅੱਜ ਬੋਲਣ ਤੇ ਮਜਬੂਰ ਹੋ ਗਈ ਤਾਂ ਮੈਂ ਇਹ ਵੀਡੀਓ ਬਣਾਈ ਆ। ਆਪਣਾ ਕਮੈਂਟ ਹੈ ਬਹੁਤ ਸੋਚ ਸਮਝ ਕੇ ਕਰਿਆ ਕਰੋ। ਜੇ ਤੁਹਾਡੇ ਘਰ 'ਚ ਲੜਾਈ ਹੋਈ ਹੋਈ ਹੈ, ਤੁਹਾਡਾ ਇਹ ਮਤਲਬ ਨਹੀਂ ਬਣਦਾ ਵੀ ਤੁਸੀਂ ਕਿਸੇ ਤੀਏ ਬੰਦੇ ਨੂੰ ਆਪਣਾ ਗੁੱਸਾ ਦਿਖਾਓ, ਠੀਕ ਹੈ। ਕੋਈ ਗੱਲ ਨਹੀਂ, ਜਿੱਥੇ ਚਾਰ ਭਾਂਡੇ ਆ ਉਹੀ ਖੜਕਦੇ ਨੇ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।